ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿਹਤ ਮੰਤਰੀ ਮੁਰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਬਾਈ ਜੀ ਆਪਾਂ ਪਟਿਆਲੇ ਡਾਕਟਰ ਬਲਵੀਰ ਦੀ ਰਿਹਾਇਸ਼ ਦੇ ਬਾਹਰ ਬੈਠੇ ਆ ਜੀ। ਤਾਂ ਮੈਨੂੰ ਪਿਛਲੇ ਕੁਝ ਸੱਜਣਾ ਮਿੱਤਰਾਂ ਦਾ ਮੈਸੇਜ ਆ ਰਿਹਾ ਸੀ ਵੀ ਇੱਥੇ ਇੱਕ ਧਰਨਾ ਲੱਗ ਰਿਹਾ ਹੈ, ਤੇ ਉਹਦੇ ਸੰਬੰਧ 'ਚ ਅੱਜ ਬਾਈ ਜੀ ਆਪਾਂ ਇੱਥੇ ਰਿਪੋਰਟ ਕਰਨਾ ਹੈ ਵੀ ਕੀ ਇਹ ਹੈਗਾ ਜਿਹੜਾ ਸਾਰਾ ਮਸਲਾ। ਤਾਂ ਇੱਥੇ ਬਾਈ ਜੀ ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਜੀ ਮੇਰੇ ਚੈਨਲ ਤੇ ਜੀ।
ਮੈਂ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਬਾਈ ਜੀ, ਮੈਨੂੰ ਤੁਸੀਂ ਥੋੜਾ ਜਿਹਾ ਬਰੀਫ ਕਰ ਦੋਗੇ ਵੀ ਇਹ ਧਰਨਾ ਕਿਸ ਰਿਗਾਰਡਿੰਗ ਹੈ ਜੀ?
ਹਾਂਜੀ, ਮੇਰਾ ਨਾਮ ਓਮ ਪ੍ਰਕਾਸ਼ ਹੈ ਜੀ।
ਠੀਕ ਹੈ ਜੀ।
ਅਸੀਂ ਮਲਟੀਪਰਪਜ਼ ਹੈਲਥ ਵਰਕਰ ਮੇਲ ਦੇ ਵਰਕਰ ਆਂਗੇ, ਜਿਹੜੇ ਬੇਰੁਜ਼ਗਾਰ ਵਰਕਰ ਆਂਗੇ, ਜਿਹੜੇ ਇੱਥੇ ਧਰਨੇ ਤੇ ਬੈਠੇ ਆਂਗੇ।
ਠੀਕ ਹੈ ਜੀ।
ਤੇ ਇਹ ਸਾਡੀਆਂ ਹੁਣੇ ਦੋ ਸੌ ਸੱਤਰ ਪੋਸਟਾਂ ਸਰਕਾਰ ਨੇ ਰਿਲੀਜ਼ ਕਰੀਆਂ ਨੇ ਪੰਜ ਸਾਲਾਂ ਬਾਅਦ।
ਠੀਕ ਹੈ ਜੀ।
ਉਹ ਪੰਜ ਸਾਲਾਂ ਬਾਅਦ ਸੀਐਮ ਹਰੇਕ ਸਟੇਜ ਤੇ ਕਹਿੰਦੇ ਨੇ, ਹੁਣ ਬਾਬਾ ਬਕਾਲਾ ਵੀ ਕਹਿ ਕੇ ਆਏ ਨੇ ਪਹਿਲਾਂ, ਤੁਸੀਂ ਨੇ ਵੀ ਹਰੇਕ ਤੇ ਸੁਣਿਆ ਹੋਊਗਾ ਵੀ ਜਿਹੜੇ ਧਰਨਾਕਾਰੀ ਨੇ ਜਾਂ ਬੇਰੁਜ਼ਗਾਰ ਆਪਣੇ ਓਵਰੇਜ ਹੋ ਚੁੱਕੇ ਨੇ, ਤਾਂ ਅਸੀਂ ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦੇਵਾਂਗੇ।
ਹਾਂਜੀ। ਬਿਲਕੁਲ ਜੀ।
ਅਸੀਂ ਉਹ ਸਿਰਫ ਇੱਕ ਅ, ਆਪਦਾ ਪੇਪਰ 'ਚ ਬੈਠਣ ਦਾ ਮੌਕਾ ਮੰਗ ਰਹੇ ਹਾਂਗੇ ਉਹਨਾਂ ਤੋਂ ਵੀ ਉਹ ਜਿਹੜੇ ਤੁਸੀਂ ਆਪਣੇ ਵਾਅਦੇ ਕਰੇ ਹੋਏ ਨੇ, ਉਹ ਵਾਅਦੇ ਪੂਰੇ ਕਰਕੇ ਸਾਨੂੰ ਇੱਕ ਮੌਕਾ ਪੇਪਰ 'ਚ ਬੈਠਣ ਦਾ ਦਿਓ।
ਠੀਕ ਹੈ ਜੀ।
ਉਹਨਾਂ ਤੋਂ ਜੌਬ ਦੀ ਰਿਕੁਆਇਰਮੈਂਟ ਨਹੀਂ ਕਰ ਰਹੇ ਵੀ ਸਾਨੂੰ ਨੌਕਰੀ ਦਿਓ, ਅਸੀਂ ਸਿਰਫ ਪੇਪਰ ਦੇਣ ਦਾ ਮੌਕਾ ਮੰਗ ਰਹੇ ਹਾਂ ਵੀ ਸਾਨੂੰ ਇੱਕ ਮੌਕਾ ਦਿੱਤਾ ਜਾਵੇ।
ਬਿਲਕੁਲ। ਬਿਲਕੁਲ ਜੀ।
ਇਹ ਸਾਡੀ ਕਿਸਮਤ ਹੈ ਕਿ ਜੇ ਜੇ ਕੋਈ ਪੇ- ਪਾਸ ਕਰ ਗਿਆ ਤਾਂ ਨੌਕਰੀ ਤੇ ਚੜ ਜੂਗਾ, ਨਹੀਂ ਪਾਸ ਕਰਿਆ ਤਾਂ ਦੁਬਾਰੇ ਤੁਹਾਨੂੰ ਕਹਿੰਦੇ ਨਹੀਂ ਹੈਗੇ।
ਬਿਲਕੁਲ ਜੀ।
ਦੋ ਬੰਦੇ, ਦੋ ਵਰਕਰ ਸਾਡੇ ਟੈਂਕੀ ਤੇ ਚੜੇ ਹੋਏ ਨੇ।
ਠੀਕ ਹੈ ਜੀ।
ਅਹ ਮੱਖਣ ਸਿੰਘ ਜੀ ਚੀਮਾ ਮੰਡੀ, ਹੀਰਾ ਲਾਲ ਜੀ ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ।
ਉਹ ਕੱਲ ਦੇ ਟੈਂਕੀ ਤੇ ਚੜੇ ਹੋਏ ਨੇ ਜੀ।
ਠੀਕ ਹੈ ਜੀ।
ਕੱਲ ਉਹਨਾਂ ਨੇ ਦੁਪਹਿਰ ਵੇਲੇ ਆਤਮਦਾਹ ਕਰਨ ਦੀ ਵੀ ਕੋਸ਼ਿਸ਼ ਕਰੀ ਸੀਗੀ।
ਠੀਕ ਹੈ। ਅੱਛਾ ਜੀ।
ਉਦੋਂ ਅਸੀਂ ਨੇ ਉਹਨਾਂ ਨੂੰ ਮਿੰਤਾਂ ਮੁੰਤਾਂ ਕਰਕੇ ਰੋਕਤਾ ਸੀਗਾ।
ਠੀਕ ਹੈ ਜੀ।
ਤੇ ਹੁਣ ਜੇ ਦੇਖਦੇ ਆਂਗੇ ਵੀ ਜੇ ਸਾਡਾ ਕੋਈ ਹੱਲ ਹੁੰਦਾ ਹੈਗਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਉਹਨਾਂ ਨੂੰ ਕਹਿ ਦਾਂਗੇ ਵੀ ਭਾਈ ਜੋ ਤੁਹਾਡਾ ਠੀਕ ਲੱਗਦਾ ਹੈਗਾ ਤੁਸੀਂ ਕਰੋ।
ਹੂੰ
ਸਰ, ਪ੍ਰਸ਼ਾਸਨ ਤਾਂ ਤੁਸੀਂ ਦੇਖ ਰਹੇ ਹੋਵੋਗੇ ਕੱਲ ਦੇ ਹੀ ਇੱਥੇ ਬਹੁਤ ਲੱਗਿਆ ਹੋਇਆ ਹੈਗਾ।
ਹਾਂਜੀ।
ਕੱਲ ਦੀ ਸਾਢੇ ਤਿੰਨ ਵਜੇ ਦੀ ਮੀਟਿੰਗ ਦਿੱਤੀ ਹੈ ਹੈਲਥ ਮਿਨਿਸਟਰ ਨਾਲ।
ਕੱਲ ਦੁਪਹਿਰ, ਬਿਲਕੁਲ।
ਉਹ ਵੈਸੇ ਵੀ ਹੁਣ ਅਸੀਂ ਓਵਰੇਜ ਹੋ ਚੁੱਕੇ ਆਂਗੇ, ਉਹ ਜਿਵੇਂ ਕਹਿੰਦੇ ਨੇ ਮਰੇ ਤਾਂ ਪਏ ਹੀ ਆ।
ਬਿਲਕੁਲ।
ਤੇ ਕੱਲ ਦੇ ਉਰੀ ਨੇ, ਤੁਹਾਨੂੰ ਪਤਾ ਹੀ ਹੈਗਾ, ਪਟਿਆਲੇ ਦੇ ਵਿੱਚ ਨੇ।
ਹਾਂਜੀ, ਬਿਲਕੁਲ।
ਆ ਹੁਣ ਵੀ ਸਿਰਫ ਦਸ ਮਿੰਟ ਪਹਿਲਾਂ ਸਾਡੇ ਕੋਲ ਦੀ ਲੰਘ ਕੇ ਗਏ ਨੇ ਉਹ ਗੱਡੀ ਕਾਫਲਾ ਨਾਲ, ਆਪਣੇ ਕਾਫਲੇ ਨਾਲ।
ਠੀਕ ਹੈ ਜੀ।
ਜੇ ਉਹ ਚਾਹੁੰਦੇ ਤਾਂ ਦੋ ਮਿੰਟ ਹੁਣ ਵੀ ਰੁਕ ਸਕਦੇ ਸੀਗੇ। ਸਾਡੇ ਮੀਟਰ ਦੀ ਦੂਰੀ ਤੇ ਉਹਨਾਂ ਦਾ ਹੋਮ ਹੈਗਾ ਜਿੱਥੇ।
ਬਿਲਕੁਲ।
ਪਰ ਇਹ ਸਰਕਾਰਾਂ ਕੀ ਚਾਹੁੰਦੀਆਂ ਨੇ ਜਾਂ ਨਹੀਂ ਕਰਨਾ ਚਾਹੁੰਦੀਆਂ, ਇਹ ਸਮਝ ਤੋਂ ਬਾਹਰ ਨੇ ਜੀ। ਥੋੜੇ ਦਿਨ ਪਹਿਲਾਂ ਵੀ ਆ ਜਿਹੜੀ ਜੁਆਇਨਿੰਗ ਲੈਟਰ ਦਿੱਤੇ ਨੇ, ਉਦੋਂ ਵੀ ਸਟੇ- ਅਹ ਸਟੇਜ ਤੇ ਕਿਹਾ ਬਕਾਇਦਾ ਕਿ ਜਿਹੜੇ ਧਰਨੇ ਲਾ ਲਾ ਕੇ ਓਵਰੇਜ ਹੋ ਚੁੱਕੇ ਨੇ, ਸਾਰਿਆਂ ਨੂੰ ਮੈਂ ਉਮਰ ਹੱਦ ਛੋਟ ਦਊਂਗਾ।
ਹਾਂਜੀ। ਠੀਕ ਹੈ।
ਤੇ ਪਰ ਕਹਿਣ ਤੇ ਕਰਨੀ 'ਚ ਬਹੁਤ ਫਰਕ ਹੈ।
ਹੂੰ
ਅਸੀਂ ਉਹੀ ਚੀਜ਼ ਮੰਗ ਰਹੇ ਹਾਂਗੇ ਵੀ ਜਿਹੜੀਆਂ ਤੁਸੀਂ ਸਟੇਜਾਂ ਤੇ ਇੰਨੀ ਵਾਰ ਤੁਸੀਂ ਆਪਣੇ ਮੂੰਹੋਂ ਕਹਿ ਰਹੇ, ਜਾਂ ਫਿਰ ਇੱਕ ਵਾਰੀ ਤੁਸੀਂ ਕਹਿ ਦਿਓ ਵੀ ਉਹ ਸਾਤੋਂ ਗਲਤ ਬੋਲਿਆ ਗਿਆ, ਅਸੀਂ ਆਪਦਾ।